ਪਿੰਡਾਂ ਦਾ ਜਿਹੜੇ ਸਾਡੇ ਮਤਲਬ ਵੱਖ-ਵੱਖ ਹਰਪੀੜ ਸੀਗੇ ਉਹਨਾਂ ਨੂੰ ਚੈੱਕ ਜਿਹੜੇ ਬੰਦੇ ਆ ਕਦੀਬ 5 ਕਰੋੜ ਤੋਂ ਉੱਪਰ ਜਿਹੜੇ ਚੈੱਕ ਅੱਜ ਅਸੀਂ ਦਿੱਤੇ ਆ ਉਹਦਾ ਅਸੀਂ ਤੈਅ ਕੀਤਾ ਕਿ ਐਸੇ ਮਹੀਨੇ ਦੇ ਵਿੱਚ ਵਿੱਚ ਸਾਦੇ ਚੈੱਕ ਜਿਹੜੇ ਆ ਸਾਦਾ ਮੌਜਦਾ ਜਿਹੜਾ ਉਹ ਦੇ ਦਿੱਤਾ ਜਾਊਗਾ ਔਰ ਫਿਰ ਇੱਕ ਕਦਾ ਅਸੀਂ ਮਤਲਬ ਜਾਂਚ ਕਰ ਲਾਂਗੇ ਕਿ ਕੋਈ ਬੰਦਾ ਰਹਿਤ ਨਹੀਂ ਗਿਆ ਕੋਈ ਵੀ ਬੰਦਾ ਜਿੱਦਾ ਨੁਕਸਾਨ ਹੋਇਆ ਹਰਪੀੜ ਦੇ ਨਾਲ ਉਸ ਬੰਦੇ ਨੂੰ ਮਵਾਜ਼ਾ ਜਿਹੜਾ ਉਹ ਦੇਣਾ ਹੀ ਦੇਣਾ ਇਹ ਸਾਡੇ ਮਾਨਜੋਗ ਮੁਖਵੰਤੀ ਸਾਹਿਬ ਦੀ ਦਾਅਤ ਹੈ ਉਦੋਂ ਅਸੀਂ ਦੇਾਂਗੇ ਉਹ ਐਸੇ ਮਹੀਨੇ ਦੇ ਵਿੱਚ ਇਹ ਸਾਜਮ ਕੰਪਲੀਟ ਹੋ ਜਾਊਗਾ ਕੋਈ ਲੋਕਾਂ ਨੂੰ ਮੁਸ਼ਕਲ ਨਹੀਂ ਆ ਰਹੀ ਜਿਵੇਂ ਠੇਕੇ ਦੀ ਜ਼ਮੀਨਾਂ ਉਹ ਮਾਲਕਾਂ ਨੂੰ ਜਾਣਗੇ ਜਾਂ ਠੇਕੇਦਾਰਾਂ ਨੂੰ ਨਹੀਂ ਨਹੀਂ ਠੇਕੇਦਾਰਾਂ ਨੂੰ ਉਹ ਤੈਅ ਹੈ ਜੀ ਜਿਹੜਾ ਬੰਦੇ ਨੇ ਠੇਕੇ ਦੇ ਜ਼ਮੀਨ ਲਈ ਉਹਨੂੰ ਹੀ ਮਵਾਜ਼ਾ ਦਵਾਵਾਂਗੇ ਹੋਦਗੇ ਕੋਈ ਲੋਕਾਂ ਨੂੰ ਸਰਕਾਰੀ ਜ਼ਮੀਨਾਂ ਵੀ ਜਿਵੇਂ ਆਪਣੇ ਏਰੀਆ ਵਿੱਚ ਕਾਫੀ ਬਹੁਤ ਜਿਹਦੇ ਮੱਦੀ ਹੋਵੇ ਸਰਕਾਰੀ ਜ਼ਮੀਨ ਹੈ ਜਿਹਦੇ ਕੋ ਵਗਦੀ ਹੈ ਜਿਹਦਾ ਨੁਕਸਾਨ ਹੋਇਆ ਉਹਨੂੰ ਮਵਾਜ਼ਾ ਦੇਣਾ ਬਸ ਹੋਦਗੇ ਠੀਕ ਹੈ